ਸਤਿ ਸ੍ਰੀ ਅਕਾਲ, ਰਾਮ, ਨਮਸਤੇ ਸਾਰਿਆਂ ਨੂੰ ਬਈ। ਅੱਜ ਨਿਸ਼ਾਨ ਸਾਹਿਬ ਸਾਡੇ ਗੁਰਦੁਆਰੇ ਦਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਹੋ ਰਿਹਾ। ਆ ਕ੍ਰੇਨ ਮੰਗਾਈ ਹੈ, ਪੂਰੀ ਗਲੀ ਰੋਕ ਕੇ ਕੰਮ ਸ਼ੁਰੂ ਕਰਨਾ ਇੱਥੇ। ਇੱਥੋਂ ਦੀ ਨਿਸ਼ਾਨ ਸਾਹਿਬ ਲੈ ਕੇ ਦੂਜੇ ਪਾਸੇ ਲੈ ਕੇ ਜਾਣਾ ਸੀ।
ਕਿੰਨਾ ਕੁ ਟਾਈਮ ਆ ਭਾਜੀ?
ਕਾਹਦਾ ਜੀ?
ਪਾਈਪ ਸਾਰੇ ਨਵੇਂ ਤੇ ਨਿਸ਼ਾਨ ਸਾਹਿਬ ਸਾਡਾ ਇੱਥੇ ਸੀਗਾ। ਹਾਲੇ ਟਾਈਮ ਲੱਗੂ, ਸ਼ਾਮ ਤੱਕ, ਸ਼ਾਮ ਤੱਕ ਹੀ ਹੋਊਗਾ ਨਾ ਹਾਲੇ ਪ੍ਰੋਸੈਸ ਹੈ।
ਚਾਰ ਵਜੇ ਦਾ ਟਾਈਮ ਕੀਤਾ ਹੈ।
ਚਾਰ ਵਜੇ ਦਾ?
ਉਹਨੂੰ ਇਹਨੂੰ ਲਾਉਣਾ ਪਹਿਲਾਂ।
ਹਾਂ ਹਾਂ ਸੌਖਾ ਨਹੀਂ ਹੈਗਾ, ਟਾਈਮ ਲੱਗੂਗਾ ਕਾਫੀ।
ਲਾਉਣ ਵਾਸਤੇ ਮਸ਼ੀਨ। ਮਸ਼ੀਨ ਲੱਗੀ।
ਬਿਲਕੁਲ ਬਿਲਕੁਲ।
ਇਹਨੂੰ ਲਾਉਣਾ, ਇਹਨੂੰ ਇੱਥੋਂ ਕੱਟ ਕੇ ਲਾ ਦੇਣਾ ਤੇ ਉਹ ਫੇਰ ਪਾਉਣਾ।
ਠੀਕ ਆ, ਚਾਰ ਪੰਜ ਵੱਜ ਜਾਣੇ। ਜਿਹੜਾ ਪਹਿਲੇ ਨਿਸ਼ਾਨ ਸਾਹਿਬ ਲੱਗਿਆ, ਉਹਨੂੰ ਉਤਾਰਨ ਦੀ ਤਿਆਰੀ ਹੋ ਚੁੱਕੀ ਪੂਰੀ। ਆ ਇੱਕ ਸੇਵਾਦਾਰ ਉੱਪਰ ਚੜਿਆ ਹੋਇਆ ਆ। ਸਾਡੇ ਜੈਨੀਫਰ ਵਾਲੇ ਭਾਜੀ ਵੀ ਆ ਗਏ।
ਕੀ ਹਾਲ ਹੈ ਵੀਰੇ?
ਵਧੀਆ ਵਧੀਆ ਵਧੀਆ, ਸੁਣਾਓ। ਉਹ ਲੱਗਣ ਲੱਗਾ, ਦੇਖੋ, ਉਹ ਸਿਰ ਤੇ ਲੱਗਣ ਲੱਗਾ ਸੀ ਉਹਨਾਂ ਦੇ, ਇਹਦੇ ਮੈਂ ਰੋਕਿਆ ਉਹਨਾਂ ਨੇ।
ਉਹਦੇ ਨਾਲ ਬੰਨ ਲੈਣਾ ਉਹਨਾਂ ਨੇ।
ਹਾਂਜੀ, ਹਾਂਜੀ।
ਕਟਿੰਗ ਕਰਨਗੇ।
ਬਾਰੀ ਬਾਰੀ।
ਫੇਰ ਥੱਲੇ ਆਊ, ਫੇਰ ਕਟਿੰਗ ਕਰਨਗੇ।
ਮੈਂ ਤਾਂ ਪ੍ਰੋਸੈਸ ਪਹਿਲੀ ਵਾਰ ਦੇਖਿਆ। ਤੁਸੀਂ ਤਾਂ ਪਹਿਲੇ ਦੇਖਿਆ ਹੋਇਆ ਨਾ ਇਹ?
ਨਹੀਂ, ਫਸਟ ਟਾਈਮ।
ਤੁਸੀਂ ਫਸਟ ਟਾਈਮ ਆ। ਜਿਹੜਾ ਨਵੇਂ ਵਾਲਾ ਕਹਿੰਦੇ ਸ਼ਾਮੀ ਚਾਰ ਵਜੇ ਲਾਣਾ ਉਹਨਾਂ ਨੇ ਨਵਾਂ ਨਿਸ਼ਾਨ ਸਾਹਿਬ ਨਾ।
ਉਤਾਰ ਕੇ ਲਾਉਣਗੇ।
ਇਹ ਉਤਾਰ ਕੇ। ਕਿੰਨੇ ਕੁ ਸਾਲ ਪੁਰਾਣਾ ਆਈਡੀਆ ਹੈਗਾ ਭਾਈ ਨਿਸ਼ਾਨ ਸਾਹਿਬ? ਤੁਹਾਨੂੰ ਤਾਂ ਪਤਾ ਹੀ ਹੈ, ਤੁਹਾਨੂੰ ਕਾਫੀ ਸਾਲ ਹੋ ਗਏ ਇੱਥੇ।
ਇਹ ਨਿਸ਼ਾਨ ਸਾਹਿਬ ਅੱਠ ਸਾਲ ਪੁਰਾਣਾ ਹੈ। ਪਹਿਲਾਂ ਇਹ ਹੋਰ ਕਿਤੇ ਸੀਗਾ ਇਹ।
ਅੱਛਾ, ਅੱਠ ਸਾਲ ਹੋ ਗਏ। ਮੁੰਡੇ ਦਿਮਾਗ ਵਰਤ ਲਿਆ ਵੀ, ਚੰਗਿਆੜੀ ਕਾਫੀ ਨਿਕਲ ਰਹੀ ਸੀਗੀ, ਪਰਦੇ ਪਏ ਸੀ ਗੁਰਦੁਆਰੇ ਦੇ। ਹਾਂਜੀ, ਪੂਰੀ ਪੂਰਾ ਹੀ ਨਵੇਂ ਦਾ ਵੀ ਬਣਾ ਲਵਾਂਗੇ, ਇਹਦੀ ਵੀ, ਫਿਰ ਇਕੱਠੇ ਇਕੱਠੇ ਐਡਿਟ ਕਰਾਂਗੇ।
ਸੈਂਡ ਕਰ ਦੇਣਾ।
ਤੁਹਾਨੂੰ ਸੈਂਡ ਕਰ ਦੂੰਗਾ ਮੈਂ। ਹੋ ਗਈ ਵੀ ਤਿਆਰੀ ਫਾਈਨਲ?
ਤਾਰਾਂ ਬੰਨਣਗੇ ਨਾਲ ਹੋਰ।
ਹੌਲੀ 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 ਜਾ ਰਿਹਾ ਨਿਸ਼ਾਨ ਸਾਹਿਬ।
ਉੱਪਰ ਚੱਕਣਗੇ। ਦੇਖ ਲਈ ਕਿੰਨੀ ਉੱਚੀ ਲੈਣੀ।
ਬਿਲਕੁਲ ਬਿਲਕੁਲ।
ਬਿਲਕੁਲ।
ਰੱਸਾ ਫੜਨ ਨੂੰ ਵੀ ਤਿੰਨ ਚਾਰ ਜਣੇ ਆਉਣਗੇ।
ਬਿਲਕੁਲ ਸਹੀ ਗੱਲ ਆ।
ਉੱਪਰੋਂ ਬਣਾਓ ਵੀਡੀਓ ਨਹੀਂ ਹੁਣ।
ਹਾਂ, ਆ ਲਓ ਵੀ ਮਿੱਤਰ, ਹੁਣ ਸਾਨੂੰ ਵੀ ਪਿੱਛੇ ਆਉਣਾ ਪੈਣਾ। ਆਈ ਕਿੰਨੇ ਫੁੱਟ ਕਿੰਨੇ ਫੁੱਟ ਤੇ ਹੋਊਗਾ, ਕਿੰਨੀ ਮੰਜ਼ਿਲ ਤੱਕ ਹੋਊਗਾ ਇਹ?
ਇਹ ਤੁਹਾਡੇ ਵੀਹ ਫੁੱਟ ਦੀ ਇੱਕ ਲੈਂਥ ਆ, ਦੇਖ ਲਓ ਵੀਰੇ।
ਵੀਹ ਫੁੱਟ ਦੀ ਇੱਕ ਲੈਂਥ ਆ। ਇਹ ਕਿੰਨੀਆਂ ਲੈਂਥਾਂ? ਇੱਕ, ਦੋ, ਤਿੰਨ, ਚਾਰ, ਪੰਜ।
ਤੇ ਦੋ ਤਿੰਨ।
ਆ ਸਾਡੀ ਵੀ ਸੇਵਾ ਲੱਗ ਗਈ, ਮਹਾਰਾਜ ਨੇ ਸਾਡੀ ਵੀ ਸੇਵਾ ਲਾਤੀ। ਉੱਪਰ ਚੜ੍ਹਨਾ ਪੈਣਾ।
ਚੜ ਜਾ, ਉੱਪਰ ਚੜ, ਤੂੰ ਚੜ ਉੱਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਕੇ ਪਿੱਛੇ ਬਾਈ, ਧਿਆਨ ਨਾਲ ਜਾਣਾ।
ਹਾਂ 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 ਬਾਈ ਬਾਈ ਹੁਣੀ ਪੂਰੀ ਹੋਰ ਬਹਿ ਜਾ ਤੇ ਫੜ ਕੇ।
ਖਿੱਚ ਕੇ ਰੱਖਿਓ।
ਉਹਨੇ ਗੋਡਿਆਂ ਦੇ ਇੱਕ ਵਾਰ ਆ ਗਈ, ਤੈਨੂੰ ਪਤਾ ਹੈ।
ਓਏ, ਬਹੁਤ ਭਾਰਾ ਯਾਰ। ਹੌਲੀ ਹੌਲੀ ਕਰੇਨ ਅੱਗੇ ਥੱਲੇ ਲੈ ਕੇ ਜਾ ਰਹੀ ਆ।
ਬਹਿ ਜਾ, ਬਹਿ ਜਾ, ਬਹਿ ਥੱਲੇ ਪੈਰ ਲਾ ਲਈ।
ਆਹੋ, ਥੱਲੇ ਪੈਰ ਲਾ ਲਓ, ਹੁਣ ਸੌਖਾ।
ਉੱਤੋਂ ਚੌੜਾ ਕਰੋ।
ਹਾਂ, ਹਾਏ ਰੱਬਾ ਸੱਚੇ ਪਾਤਸ਼ਾਹ।
ਇੱਧਰ ਖੜਾ, ਇੱਧਰ ਹੋਰ ਕਰ।
ਸ਼ਾਬਾਸ਼ ਸ਼ੇਰੋ।
ਤੰਗ ਹੋਊਗਾ।
ਖਿੱਚੋ, ਨਹੀਂ ਖਿੱਚੋ, ਥੱਲੇ ਲੱਗ ਗਿਆ ਵਾ ਲੈਂਟਰ ਦੇ ਵਿੱਚ, ਉੱਪਰ ਚੱਕਣਾ ਪੈਣਾ ਥੋੜਾ ਜਿਹਾ।
ਬਾਰੀ ਬਾਰੀ ਤੇ ਚੱਕਣਾ ਪੈਣਾ।
ਹਾਲੇ ਖੜ ਜਾਓ।
ਜਾ ਜਾ ਉਹ ਜਾ,
ਨਹੀਂ ਚੱਕਣਾ ਭਾਰਾ ਬਾਈ, ਨਹੀਂ ਚੱਕਣਾ।
ਮੈਂ ਖਿੱਚ ਕੇ ਰੱਖਦਾ, ਮੈਂ ਪੈਰ ਲਾ ਲੈਣੇ ਆ ਇੱਧਰ ਜਾ।
ਬਾਹਰ ਹੀ ਲੈ ਲਓ।
ਨਹੀਂ ਖਿੱਚਿਆ ਜਾਣਾ, ਨਹੀਂ ਖਿੱਚਿਆ ਜਾਣਾ, ਸੌਖਾ ਨਹੀਂ ਹੈਗਾ। ਭਾਰਾ ਬਹੁਤ, ਨਹੀਂ ਖਿੱਚਿਆ। ਲੈਂਟਰ ਪੈ ਗਿਆ ਨਾ ਉਹ ਲੰਮਾ, ਹੁਣ ਨਹੀਂ ਖਿੱਚ ਹੋਣਾ, ਨਹੀਂ ਚੱਕਿਆ ਜਾਣਾ ਬਾਈ।
ਬਾਰੀਆਂ ਥੋੜਾ ਚੱਕਿਆ ਜਾਣਾ।
ਹਾਂ, ਇੱਦਾਂ ਥੋੜੀ ਚੱਕਿਆ ਜਾਣਾ ਸਾਰਾ ਭਾਰ।
ਸੱਬਲ ਮੰਗਾ ਲਾ ਤੁਹਾਨੂੰ।
ਹੁਣ ਚੱਕਿਆ ਜਾਊਗਾ, ਹੁਣ ਖਿੱਚੋ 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 ਖਿੱਚੋ। ਉਹਨੂੰ ਕਹੋ ਰੁਕ ਜਾ। ਆ ਜਾਓ ਆ ਜਾਓ ਓਏ, ਆ ਜਾਓ ਆ ਜਾਓ ਓਏ। ਬਸ ਜੀ
ਇੱਧਰ ਆ ਗਿਆ, ਮੁੰਡਾ ਵੀ ਆ ਗਿਆ।
ਆ ਗਿਆ, ਅੰਦਰ ਤੱਕ ਆ ਗਿਆ।
ਰੱਸਾ ਰੱਸਾ ਕਢਾ ਲੈਂਦੇ ਆਪਾਂ।
ਬਹੁਤ ਆਰਾਮ ਨਾਲ ਨਿਸ਼ਾਨ ਸਾਹਿਬ ਅੱਜ ਦੂਜੇ ਪਾਸੇ ਸ਼ਿਫਟ ਕੀਤਾ। ਜਾਂ ਨਵਾਂ ਨਿਸ਼ਾਨ ਸਾਹਿਬ ਸ਼ਾ- ਚਾੜਨਾ ਉਹ ਸ਼ਾਮੀ ਚਾਰ ਵਜੇ ਦਾ ਟਾਈਮ ਦਿੱਤਾ ਹੋਇਆ। ਸਤਿ ਸ੍ਰੀ ਅਕਾਲ।
ਹੁਣ ਫਟਾਫਟ ਚੱਲੋ, ਨਿਸ਼ਾਨ ਸਾਹਿਬ ਧੋਣ ਵਾਲਾ ਕੰਮ ਕਰੋ ਜਿਹੜਾ ਵਿੱਚ ਪਾਉਣਾ ਨਿਸ਼ਾਨ ਸਾਹਿਬ ਤੇ ਉਹ ਕਰੋ, ਬੈਲਟ ਨੂੰ ਪਈ ਜਾਣ ਦੇ। ਇਹਦੇ ਤੇ ਕਰਾ ਦੇ ਸੈਂਟਰ
ਨਵੇਂ ਨਿਸ਼ਾਨ ਸਾਹਿਬ ਦੀ ਨਵਾਂ ਨਿਸ਼ਾਨ ਸਾਹਿਬ ਇੱਥੇ ਲੱਗਣਾ ਹੁਣ।
ਇੱਥੇ ਉਹ ਉੱਤੇ ਕਰਾ ਦੇ।
ਆ ਨੀਚੇ ਮੋਟਰ ਜਗ੍ਹਾ ਬਣੀ ਹੋਈ ਹੈ। ਆ ਦਸ ਫੁੱਟ ਥੱਲੇ ਤੱਕ ਬਣਾਇਆ ਹੋਇਆ, ਮੋਟਰ ਨੀਚੇ ਲੱਗੀ ਹੋਈ ਹੈ ਇੱਥੇ।
ਚਲੋ ਆਉਣ ਦੋ, ਲੈ ਕੇ ਆਓ। ਚਲੋ
ਜਾਣ ਦੇ, ਜਾਣ ਦੇ, ਹੋਰ ਜਾਣ ਦੇ। ਤੇ ਬੈਲਟ ਚੱਕੋ, ਚਿੱਟੀ ਜੀ ਕਿੱਥੇ ਆ?
ਥੋੜਾ ਹੋਰ ਆ ਬੈਠ ਚੱਕ ਲਈ।
ਆ ਚਿੱਟੀ ਜੀ ਬੈਲਟ ਚੱਕ, ਪਲੇਟ ਰੱਖੀ ਹੋਈ ਆ। ਬੋਰ ਵਾਲਾ ਪੈਪ ਵੱਢਣਾ ਸੀ, ਉਹ ਨਹੀਂ ਵੱਢਿਆ।
ਨਵਾਂ ਨਿਸ਼ਾਨ ਸਾਹਿਬ ਦੇ ਪਾਈਪ ਦੀ ਤਿਆਰੀ ਹੋ ਗਈ ਫਿੱਟ ਕਰਨ ਦੀ। ਜਰਾ
ਉਹ ਉੱਥੇ ਪਿਆ ਹੁੰਦਾ, ਭੱਜ ਕੇ ਲਿਆ ਜਾ।
ਸ਼ਾਮ ਦਾ ਟਾਈਮ ਦਿੱਤਾ ਚਾਰ ਵਜੇ, ਪਰ ਤਿਆਰੀ ਹੁਣੀ ਕੀਤੀ ਹੋਈ ਹੈ।
ਜਨਰੇਟਰ ਚਲਾਤਾ ਜੀ? ਹਾਂਜੀ, ਜਨਰੇਟਰ ਚਲਵਾ ਦਿਓ।
ਜਨ ਭਾਈ ਸਾਹਿਬ, ਜਨਰੇਟਰ ਚਲਾ ਦਿਓ ਜੀ।
ਪਾਈ ਲਾ ਦੇਣਾ ਫਿਰ। ਉਹ ਬਾਅਦ ਚ ਨਹੀਂ ਲੋੜ ਯਾਰ, ਅਗਲਿਆਂ ਨੂੰ ਲੋੜ ਆ, ਅਗਲਿਆਂ ਨੂੰ, ਇਹਨੂੰ ਨਹੀਂ, ਅਗਲਿਆਂ ਨੂੰ ਲੋੜ ਆ।
ਆ ਤਾਰਾਂ ਹਟਾਤੀ ਹੈਗੀਆਂ, ਉਹ ਇਹਨੂੰ ਨਹੀਂ ਲੋੜ ਰੱਸੀ ਦੀ। ਤੇ ਇੱਕ ਜਾਣਾ ਉੱਥੇ ਬਿਜਲੀ ਵਾਲੇ ਕੋਲ ਤੇ ਜਾਓ, ਇਹਦੀ ਤਾਰ ਵੀ ਆਹ ਉਲਟਾ ਕੇ ਲਵਾ ਦਈਏ। ਤਾਰ ਉਲਟਾਈ ਨਹੀਂ ਇਹ?
ਸਪਲਾਈ ਤਾਂ ਕੱਟੀ ਹੋਈ ਹੈ ਸਾਰੀ।
ਦੁਬਾਰਾ ਉਲਟਾਤੀ ਸੀ, ਫਿਰ ਉਲਟਾਉਣੀ ਹੈ। ਜਾਈ ਭੱਜ ਕੇ
ਸਪਲਾਈ ਤਾਂ ਕੱਟੀ ਹੋਈ ਹੈ, ਜਨਰੇਟਰ ਤਾਂ ਬੰਦ ਹੀ ਆ ਆਪਣਾ।
ਦੇਖ ਵੀ ਲਓ।
ਚਲਾਉਣ ਤਾਂ ਨਹੀਂ ਗਿਆ ਕੋਈ?
ਚਲਾਣ ਗਿਆ।
ਚਲਾਉਣ ਗਿਆ ਵਾ।
ਚਲਾਣਾ ਕਿ ਨਹੀਂ?
ਹਾਂ ਹਾਂ, ਉੱਤੇ ਹੀ ਹੋ ਜਾ ਭੱਜ ਕੇ।
ਚਲਾ ਜੀ, ਜਨਰੇਟਰ ਬੰਦ ਕਰ ਦਈਏ।
ਉੱਤੋਂ ਰੁਕ ਜਾਓ ਜੀ, ਚਲਾ ਲੈਣਾ, ਕੋਈ ਨਾ, ਕੋਈ ਗੱਲ ਨੀ। ਇਹ ਤਾਂ ਉੱਤੇ ਡਾਇਰੈਕਟ ਹੀ ਲੱਗਣਾ।
ਯਾਰ ਨਾ ਹੱਥ ਉੱਤੇ ਬਚਾ ਕੇ ਬਈ।
ਲਾ ਦਾਂ।
ਕਰਿਓ, ਕਾਹਲੀ ਨਾ ਕਰੋ, ਕਾਹਲੀ ਨਾ ਕਰੋ, ਆਰਾਮ ਨਾਲ ਬਸ।
ਮੈਂ ਵੱਢਣ ਦੀ ਲੋੜ ਤਾਂ ਹੈ ਨਹੀਂ, ਮੈਂ ਵੱਢਣ ਦੀ ਲੋੜ ਤਾਂ ਹੈ ਨਹੀਂ।
ਹੈ
ਥੋੜਾ ਉੱਪਰੋਂ ਸਿੱਧਾ ਕਰਵਾ, ਉੱਪਰੋਂ ਸਿੱਧਾ ਕਰਵਾ,
ਉਹ ਤਾਂ ਵਿੱਚ ਚੱਲੀ ਜਾਣੀ ਆ।
ਉਹ ਬੂਮ ਸਿੱਧਾ ਕਰਾ ਵੀਰੇ।
ਉੱਪਰੋਂ ਸਿੱਧਾ ਕਰਾ,
ਉਹ ਇੱਕ ਮਿੰਟ ਰੁਕ, ਉਹ ਪਹਿਲਾਂ ਬੂਮ ਸਿੱਧਾ ਕਰਾ ਯਾਰ।
ਬੂਮ ਇੱਧਰ ਨੂੰ ਕਰਾ ਸਿੱਧਾ।
ਹਾਂਜੀ ਹਾਂ, ਚਲਾਓ ਚਲਾਓ
ਸਿੱਧਾ ਕਰਾ, ਸਿੱਧਾ ਕਰਾ, ਵਿੱਚ ਨਾ ਪਾਉਣ ਦੀ, ਪਹਿਲਾਂ ਦੋ ਬੂਮ ਸਿੱਧਾ ਕਰਾ।
ਚਲਾ ਦੋ, ਚਲਾ ਦੋ। ਉਹ ਬੋਮ ਅੰਦਰ ਕਰਾ ਦੇ, ਬੋਮ ਅੰਦਰ ਕਰ ਲਾ। ਬਾਅਦ ਚ ਹਿਲਾਉਣ ਦੀ ਨਹੀਂ ਲੋੜ, ਇੱਕ ਜਗ੍ਹਾ ਸੈੱਟ ਰੱਖੀ, ਪੈਪ ਹੀ ਗਾਂਹ ਪਿਛਾਂਹ ਕਰ ਲਿਆ ਕਰਾਂਗੇ। ਜਾਂਦੀ ਆ ਪੁਲੀ ਵਿੱਚ।
ਨਹੀਂ ਨਹੀਂ, ਰੁਕ ਜਾਓ ਹਜੇ। ਕਰਾ ਬਾਈ, ਸਿੱਧਾ ਕਰਾ।
ਹੋਰ ਸਿੱਧਾ ਕਰਾ ਬਾਈ।
ਤੁਸੀਂ ਇੱਥੇ ਆ ਜਾਓ ਬਾਈ, ਤੁਸੀਂ ਇੱਥੇ ਆ ਕੇ ਦੱਸੀ ਚੱਲੋ ਉਹਨੂੰ ਮਾੜਾ ਜਿਹਾ।
ਕਲਾਮ ਤੱਕ ਰੋਕ ਲਿਆ ਓਏ।
ਸਿੱਧਾ ਸਿੱਧਾ। ਹੁਣ ਨਹੀਂ ਹੱਲ ਨਹੀਂ ਹੋਇਆ।
ਹੋਰ ਕਰਾ ਦੇ ਇੱਧਰ। ਮਾੜੇ ਸਵਿੰਗ ਕਰਦੇ, ਹਾਂ ਸਵਿੰਗ ਕਰ। ਰਹਿਣ ਦੇ, ਕਿਹੜਾ ਵੱਢਣ ਨੂੰ ਲੋੜ ਨਹੀਂ। ਜਦੋਂ ਬਾਅਦ ਲੋੜ ਨਹੀਂ,
ਬੈਲਟ ਦੇ ਦਿਓ ਜੀ।
ਤਾਰ ਉਹਦੇ ਵਿੱਚ ਦੀ ਘੁਮਾ ਕੇ ਮੈਨੂੰ ਫੜਾ ਦੇ ਫਟਾਫਟ। ਕਲੈਂਪ ਲਿਆਓ ਗਰਾੜੀ ਸਾਰੇ, ਆਪਾਂ ਫਟਾਫਟ ਕਲੈਂਪ ਲਾ ਦਈਏ। ਬੈਲਟਾਂ ਲਿਆਏ ਸੀ ਕਿੱਥੇ ਹੈ?
ਪੈਨ ਹੈਗੀ ਆਪਣੇ ਕੋਲ, ਪੈਨ ਲਿਆ ਕੇ ਆਪੇ ਹੋਊ ਨਹੀਂ ਬਸ।
ਇੱਕ ਮਿੰਟ,
ਉਹ ਤੂੰ ਤਾਰ ਲਾ ਦੇ ਬਸ।
ਕਲੱਬ ਕਿਹੜੇ ਗਾਲੇ ਲਾਉਣੇ ਆ ਜੀ?
ਤੁਹਾਨੂੰ ਤਾਂ ਪੈਂਦੀ ਨਹੀਂ।
ਜਨਰੇਟਰ ਚਲਾਇਆ?
ਆਹੋ ਚੱਲਦਾ।
ਚੱਲੀ ਨਾ ਵਾ।
ਮੈਨੂੰ ਲੱਗਦਾ ਇਹ ਪਾਵਰ ਇਹ ਫਿਰ ਡਾਇਰੈਕਟ ਆ।
ਪਰ ਇਹ ਤਾਂ ਚੱਲਿਆ ਨਹੀਂ।
ਹੈ ਉਹ ਬਾਅਦ ਚ ਪਾਵਾਂਗੇ।
ਫਿਰ ਆਪਾਂ ਨੂੰ ਪਾਵਰ ਕਿੱਧਰੋਂ ਦੇਣੀ ਪਊ ਵੀਰੇ? ਦੇਖਿਓ ਮਾੜਾ ਜਿਹਾ, ਸਿੰਗਲ ਫੇਸ ਹੀ ਆਪਣਾ ਇਹ।
ਮੈਂ ਕਹਿੰਦਾ ਚੱਲ
ਫਿਰ ਸਿੰਗਲ ਚ ਕਰਾ ਦੋ ਨਾ, ਇਹ ਤਾਂ ਵੈਲਡਿੰਗ ਕਰਤਾ। ਕੱਢੋ ਕਰਾ, ਗਗਨ ਕੱਢਦਾ।
ਜ਼ਿਆਦਾ ਟਾਈਟ ਹੋ ਗਈ, ਰਹਿਣ ਦੇ।
ਆ ਹੈਗਾ ਬਾਜੀ।
ਇਹਨੂੰ ਰੱਸੀ ਨਹੀਂ ਪਾਈ।
ਹੁਣ ਨਿਸ਼ਾਨ ਸਾਹਿਬ ਰੇਡੀਓ ਤੇ ਜਿਹੜਾ ਐਂਟੀਨਾ ਹੁੰਦਾ ਉਸ ਤਰ੍ਹਾਂ ਬਣੂਗਾ, ਵਾਰੀ ਵਾਰੀ ਉੱਪਰ ਹੌਲੀ ਹੌਲੀ ਓਪਨ ਹੋ ਜਾਇਆ ਕਰੂਗਾ, ਫਿਰ ਉੱਪਰ ਹੌਲੀ ਹੌਲੀ ਅੰਦਰ ਮੋਟਰ ਆਹੀ ਨੀਚੇ ਆ ਜਾਇਆ ਕਰੂਗਾ।
ਚੱਲ ਕੋਈ ਨਾ, ਆਪਾਂ ਕਰ ਲਾਂਗੇ ਥੋੜਾ। ਇਹਦੇ ਨਹੀਂ ਚੱਲਣਾ ਹੀ ਨਿਸ਼ਾਨ ਸਾਹਿਬ, ਇਹਦੇ ਨਾਲ ਉੱਤੇ ਥੱਲੇ ਹੋਇਆ ਕਰੂ। ਇਹ ਰਿਮੋਟ ਆ।
ਆਹ ਰਿਮੋਟ ਆ ਤੇ ਬਾਈ ਜੀ ਨੇ ਫੜਿਆ ਹੋਇਆ।
ਆ ਕੰਮ ਛੱਡਦਾ ਸੀ, ਉਹ ਨਵਾਂ ਮੰਗਾਇਆ ਹੁਣ।
ਕੋਈ ਚੱਕਰ ਨਹੀਂ। ਦੋ ਪਾਸੇ ਲੈਵਲ ਲਾਉਣਾ ਆਪਾਂ, ਦੋ ਪਾਸੇ, ਦੋ ਪਾਸੇ ਲਾਉਣਾ, ਕੋਈ ਨਹੀਂ।
ਆ ਦੇਣਾ ਆਹੋ, ਇਹ ਆ ਪਾ ਦੇ।
ਚੱਲ ਮੈਂ ਆਉਣਾ, ਕੋਈ ਨਹੀਂ।
ਤੂੰ ਵੀ ਜਸਵੰਤ ਉੱਤੇ ਹੀ ਹੋਇਆ। ਆਹੋ ਕਰਾ ਮਾਰੋ ਕਰਾ ਮਤ।
ਦੂਜਾ ਲੈਵਲ ਕਿੱਥੇ ਆ?
ਆ ਗਿਆ ਗ੍ਰੈਂਡਰ, ਉਹ ਵੀ ਆ ਗਿਆ ਬੜਾ।
ਵੱਡਾ ਲੈਵਲ।
ਫਾਈਨਲ ਤਿਆਰੀ ਹੋ ਗਈ ਸਾਰੀ, ਬਸ ਖੰਡਾ ਲੱਗਣਾ ਰਹਿ ਗਿਆ।
ਹਾਂਜੀ ਹਾਂ, ਤੁਹਾਨੂੰ ਤਾਂ ਬਣੇ ਪਏ ਆ। ਆ ਬਸ ਉਹ ਲੂਜ਼ ਦੇਣਾ।
ਆ
ਜੋੜ ਮਾਰਦਾ ਤੂੰ ਉਹਨੂੰ ਵੀ ਚੇਤਾ ਤੈਨੂੰ।
ਪੰਜ ਫੁੱਟ ਦਾ, ਪੰਜ ਫੁੱਟ ਦਾ ਖੰਡਾ ਹੀ ਹੋ ਗਿਆ ਨਾ।
ਹਾਂਜੀ ਹਾਂ,
ਬਹੁਤ ਸੋਹਣਾ ਖੰਡਾ।
ਹੈ ਵੀ ਤਿੰਨ ਸੌ ਚਾਰ ਚ ਤੇਲ ਦੋ ਸੌ ਦੋ ਵੀ ਆਉਂਦੀ ਹੈ, ਜਿਹੜੀ ਆਪਾਂ ਭਾਂਡੇ 'ਚ ਰੋਟੀ ਖਾਂਦੇ ਆ ਉਹ ਸਸਤੀ ਹੁੰਦੀ ਹੈ, ਇਹ ਸਿਰੇ ਦੀ ਅੱਸੀ
ਠੀਕ ਆ, ਮਤਲਬ ਜੰਗਾਲ ਬਿਲਕੁਲ ਨਹੀਂ।
ਰਹਿੰਦੀ ਦੁਨੀਆ ਤੱਕ।
ਓਕੇ, ਰਹਿੰਦੀ ਦੁਨੀਆ ਤੱਕ ਇੱਥੇ ਕੋਈ ਜੰਗਾਲ ਨਹੀਂ ਲੱਗਣਾ।
ਉਹਦੇ ਉੱਤੇ ਲਿਖਿਆ ਹੋਇਆ ਗਾ ਲੈਬੋਰਟਰੀ ਮਾਰ ਦੋ ਵੀ ਗ੍ਰਾਈਂਡਰ ਕਰਾਂ ਸ਼ਾਬਾਸ਼।
ਬਹੁਤ ਸ਼ਾਈਨਿੰਗ।
ਤੇ ਉਹ ਤਾਰ ਹਟਾ ਦੋ ਉਧਰ, ਤਾਰ ਕੌਣ ਹਟਾਊਗਾ?
ਪਰੇ ਕਰ ਲਾ ਸਿੱਟੇ ਪਾਣੀ।
ਇੱਕ ਵੀਰ ਨੂੰ ਉਹ ਬਿਜਲੀ ਵਾਲੇ ਨੂੰ ਕਹਿ ਕੇ ਨਾ ਮਾੜਾ ਜਿਹਾ ਨਾ ਨਾਲ ਆ ਗੱਲ
ਖੰਡਾ ਲੱਗ ਗਿਆ ਵਾ, ਨਿਸ਼ਾਨ ਸਾਹਿਬ ਫਾਈਨਲ
ਤੇ ਪਾਸੇ ਨਾ ਇੱਧਰ ਪਾ ਦੋ, ਇੱਧਰ ਪਾ ਦੋ।
ਲੱਗੇ ਸ਼ਾਇਦ।
ਕਬਰ ਬਾਤ ਕੀ ਜੋ ਵੀ ਪਾਸ ਹੈ ਹਮਰੇ ਕਰੋ ਹਾਥ ਦੇ ਰੱਖਾ,
ਨਿਸ਼ਾਨ ਸਾਹਿਬ ਦੀ ਸੇਵਾ ਸ਼ੁਰੂ ਹੋਣ ਲੱਗੀ ਹੈ ਹੁਣ।
ਤਵ ਚਰਨਨ ਮਨ ਰਹੇ ਹਮਾਰਾ,
ਆਪਣਾ ਜਾਨ ਕਰੋ ਪ੍ਰਤਪਾਰਾ।
ਹਮਰੇ ਦੁਸ਼ਟ ਸਭ ਤੁਮ ਖਾਓ,
ਆਪ ਹੱਥ ਤੇ ਮੋਹਿ ਬਚਾਵੋ,
ਸੁਖੀ ਬਸੈ ਮੋਰੋ ਪਰਿਵਾਰਾ,
ਸੇਵਕ ਸਿੱਖ ਸਭੇ ਕਰਤਾਰਾ।
ਮੋਰੇ ਕਿਆ ਨਿਜ ਕਰਦੇ ਕਰੀਐ,
ਸਭ ਬੈਰਨ ਕੋ ਆਜ ਸੰਘਰੀਐ,
ਪੂਰਨ ਹੋਏ ਹਮਾਰੀ ਆਸਾ,
ਤੋਰ ਭਜਨ ਕੀ ਰਹੇ ਪਿਆਸਾ।
ਤੁਮੈ ਛਾੜ ਕਰ ਅਵਰ ਨ ਧਿਆਉ,
ਜੋ ਬਰ ਚਾਹੂੰ ਸੋ ਤੁਮ ਤੇ ਪਾਊਂ।
ਸੇਵਕ ਸਿੱਖ ਹਮਾਰੇ। ਨਿਰੰਕਾਰ ਨਿਰਵਿਕਾਰ ਨਿਰਲੰਭ, ਤਾਕਾ ਮੂੜ ਉਚਾਰਤ ਭੇਦਾ, ਤਾਕੋ ਕਰ ਪਾਹਨ ਅਨੁਮਾਨਤ,
ਓਏ ਨਾ ਪਾਓ ਓਏ
ਮਹਾਦੇਵ ਕੋ ਕਹਿਤ ਸਦਾ ਸ਼ਿਵ,
ਉਹ ਮੈਂ ਕਿਹਾ ਚੜਾਏ ਤੋਂ ਬਾਅਦ ਚਾਰ ਬਾਲਟੀਆਂ ਪਾ ਦਿੰਦੇ, ਨਾਲੇ ਬੰਦਿਆਂ ਦੇ ਪੈਰ ਲੱਗੇ ਹੁੰਦੇ।
ਆਪ ਆਪਣੀ ਬੁੱਧ ਹੈ ਜੇਤੀ,
ਚੜਾਏ
ਤੁਮਰਾ ਲਖਾ ਨ ਜਾਏ ਪਸਾਰਾ, ਏਕੈ ਰੂਪ ਅਨੂਪ ਸਰੂਪਾ, ਪੰਡਤ ਜੇਰੇ ਸੇਤਜ ਕੀਨੀ,
ਬਸ ਕਰੋ, ਬਸ ਬਸ ਹੋਰ ਚੜੋ ਇੱਕ ਜਣਾ ਉੱਪਰ, ਦੋ ਜਣੇ ਹੋਰ ਜਾਓ ਯਾਰ।
ਕਹੋ ਫੂਲ ਰਾਜਾ ਹੋਵੇ ਬੈਠਾ,
ਬਾਅਦ ਚ ਪਾਵਾਂਗੇ, ਪਹਿਲਾਂ ਨਿਸ਼ਾਨ ਸਾਹਿਬ ਦਾ ਚਲਾ ਕੇ ਲਾ ਲਓ।
ਸਗਰੀ ਜੋ ਕਲ ਕੋਲ ਕਵਾਤ ਆਏ ਹੈ, ਰੱਛਾ ਹੋਏ ਪਰਮੇਸ਼ਰ ਮਾਰੇ।
ਰੇ ਜਨ ਕੀ ਪੈਜ ਰਖੀ ਕਰਤਾਰੇ,
ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ।
ਬਾਦਸ਼ਾਹ ਸ਼ਾਹ ਸਦ ਵਸ ਕਰ ਦੀਨੇ, ਬਾਦਸ਼ਾਹ ਸ਼ਾਹ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਢੋਲ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ।
ਢੋਲ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ।
ਸੱਜ ਦੇ ਦੀਵਾਨ ਰਹੇ,
ਗੁਰੂ ਮਹਾਰਾਜ ਕੇ।
ਸੱਜ ਦੇ ਦੀਵਾਨ ਰਹੇ,
ਗੁਰੂ ਮਹਾਰਾਜ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਨਿਸ਼ਾਨ ਸਾਹਿਬ ਚੜ੍ਹਨ ਲੱਗਾ, ਆਟੋਮੈਟਿਕਲੀ ਉੱਪਰ ਜਾਊਗਾ। ਸਵਾ ਸੌ ਫੁੱਟ ਤਕਰੀਬਨ ਥੱਲੇ ਆ। ਹੌਲੀ ਹੌਲੀ ਉੱਪਰ ਜਾ ਰਿਹਾ, ਨਾਲ ਚੋਲਾ ਸਾਹਿਬ ਹੌਲੀ ਹੌਲੀ।
ਤਾਲ ਸੁਹਾਵਾ, ਧਰਤ ਸੁਹਾਵੀ ਸਾਜ ਕਰਾਇਆ, ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ। ਸਗਲ ਮਨੋਰਥ ਪੂਰੇ, ਸਗਲ ਮਨੋਰਥ ਪੂਰੇ, ਸਗਲ।
ਬਸ ਥੋੜੀ ਦੇਰ ਤੱਕ ਕੰਪਲੀਟਲੀ ਉੱਪਰ ਨਿਸ਼ਾਨ ਸਾਹਿਬ ਨੇ ਝੂਲ ਜਾਣਾ। ਅੱਠ ਘੰਟੇ ਲੱਗ ਗਏ।
ਆਵੇ ਫੌਜ ਖੜੀ ਹੈ, ਉਹਨਾਂ ਨੇ ਕਰੀ ਜਾਂਦੇ।
ਬਾਬੇ ਨਾਨਕ ਦੀਆਂ ਗੁਰਪੁਰਬ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਨਿਸ਼ਾਨ ਸਾਹਿਬ ਸਾਡਾ ਕੰਪਲੀਟ ਹੋ ਗਿਆ, ਨਵਾਂ ਨਿਸ਼ਾਨ ਸਾਹਿਬ ਲੱਗ ਗਿਆ। ਬਾਬੇ ਨਾਨਕ ਦੇ ਗੁਰਪੁਰਬ ਦੀ ਸਭ ਨੂੰ ਫੇਰ ਬਹੁਤ ਬਹੁਤ ਮੁਬਾਰਕਾਂ। ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਬਾਬਾ ਰੱਖੇ। ਜਲਦੀ ਮਿਲਦੇ ਅਗਲੇ ਬਲੌਗ ਵਿੱਚ।